ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਆ ਪਿੰਡ ਵਾੜਾ ਤੇਲੀਆਂ, ਤਹਿਸੀਲ ਪੱਟੀ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ। ਭਿੱਖੀਵਿੰਡ ਤੋਂ ਕੋਈ ਅੱਠ ਸੱਤ ਕਿਲੋਮੀਟਰ ਦੀ ਦੂਰੀ ਤੇ ਆ ਪਿੰਡ ਵਾੜਾ ਤੇਲੀਆਂ, ਅਲਗੋਂ ਕੋਠੀ ਦੇ ਬਿਲਕੁਲ ਨਜ਼ਦੀਕ। ਡਿੱਬੀਪੁਰਾ ਇੱਥੋਂ ਥੋੜੀ ਦੂਰੀ ਤੇ ਆ। ਜਸਵੰਤ ਵੀਰ ਹੋਣ ਦੇ ਕੋਲ ਆਏ ਆ ਦੋਸਤੋ, ਜਸਵੰਤ ਖਹਿਰੇ ਵੀਰ ਦੇ ਕੋਲ ਆਏ ਆ। ਸੋ ਪਸ਼ੂ ਵਪਾਰ ਦਾ ਵੀਰ ਦਾ ਕਿੱਤਾ ਵਾ, ਦੋ ਚਾਰ ਦੋ ਚਾਰ ਵਹਿੜਾਂ ਜਿਹੜੀਆਂ ਦੋਸਤੋ ਇਸ ਕਿੱਲੇ ਤੇ ਆਉਂਦੇ ਰਹਿੰਦੇ ਆ ਪਸ਼ੂ ਰੂਟੀਨ ਦੇ ਵਿੱਚ। ਸੋ ਪਹਿਲਾਂ ਵੀ ਆਪਾਂ ਕਾਫੀ ਵੀਡੀਓ ਵਿਖਾਈਆਂ ਨੇ ਤੁਹਾਨੂੰ, ਕਾਫੀ ਪਸ਼ੂ ਦਿਖਾਏ ਆ। ਅੱਜ ਇਸ ਵੀਡੀਓ ਵਿੱਚ ਦੋ ਵਹਿੜਾਂ ਤੁਹਾਨੂੰ ਦਿਖਾਉਣ ਜਾ ਰਹੇ ਆ ਆਪਾਂ। ਦੋਵੇਂ ਵਹਿੜਾਂ ਸੂਈਆਂ ਸਵਾਈਆਂ ਨੇ, ਠੀਕ ਹੈ ਜੀ। ਕਿੰਨੇ ਮਿਲਕ ਤੇ ਚੱਲ ਰਹੀਆਂ ਨੇ, ਕੀ ਰੇਟ ਪੜਤਾ ਰਹੂਗਾ, ਪੂਰੀ ਡਿਟੇਲ ਦੇ ਵਿੱਚ ਆਪਾਂ ਚੱਲਦੇ ਆ। ਆਓ ਕਰਦੇ ਆ ਗੱਲਬਾਤ ਵੀਰ ਜਸਵੰਤ ਦੇ ਨਾਲ। ਤੇ ਕ੍ਰੋਸ ਵਹਿੜਾਂ ਨੇ, ਠੀਕ ਹੈ ਜੀ, ਜਿਹੋ ਜਿਹਾ ਕਿ ਸੀਜ਼ਨ ਨੂੰ ਵੇਖਦੇ ਹੋਏ ਪੌਦੇ ਭੈਣ ਭਰਾ ਆਪਣੇ ਖਰੀਦਦਾਰੀ ਕਰਨੀ ਚਾਹੁੰਦੇ ਆ। ਕ੍ਰੋਸ ਅੰਗ ਨੇ ਦੋਨੇ ਵਹਿੜਾਂ। ਸਭ ਤੋਂ ਪਹਿਲਾਂ ਜਸਵੰਤ ਭਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸੰਧੂ ਸਾਹਿਬ ਜੀ, ਹੋਰ ਠੀਕ ਠਾਕ ਜੀ?
ਹੋਰ ਜਸਵੰਤ ਠੀਕ ਠਾਕ ਵੀਰੇ?
ਹਾਂਜੀ ਹਾਂਜੀ, ਬਹੁਤ ਵਧੀਆ, ਤੁਸੀਂ ਸੁਣਾਓ?
ਬੜੇ ਵਧੀਆ, ਮੀਂਹ ਪਵਾਈ ਜਾਂਦੇ ਜੇ ਹੈ, ਖਰਾਬ ਹੋ ਗਿਆ।
ਹਾਂਜੀ ਹਾਂਜੀ, ਬਾਹਰ ਮੌਸਮ ਖਰਾਬ ਹੋ ਗਿਆ ਨਾ ਸੰਧੂ ਸਾਹਿਬ। ਹਾਂ ਚਲੋ, ਇਹ ਵੀ ਪਰਮਾਤਮਾ ਦੇ ਹੱਥ ਵਾਸੇ ਵੀ ਕੰਮ ਚੱਲ, ਉਹ ਤਾਂ ਜੋ ਮਰਜ਼ੀ ਕਰ ਸਕਦਾ ਵਾਹਿਗੁਰੂ।
ਇਹ ਪਰਮਾਤਮਾ ਕੁਦਰਤ ਦੇ ਰੰਗ ਨੇ ਹੈ, ਕੁਦਰਤ ਦੇ ਰੰਗਾਂ ਦੇ ਵਿੱਚ ਰਹਿਣਾ ਚਾਹੀਦਾ ਹੈ।
ਰੰਗੇ ਆ ਤੇ ਵਾਹਿਗੁਰੂ ਦੇ, ਤੁਹਾਡੇ ਨਾਲ ਹੀ ਰੰਗੇ ਆ ਸੰਧੂ ਸਾਹਿਬ।
ਆਹੋ, ਅੱਛਾ ਅੱਛਾ, ਬੜੇ ਵਧੀਆ, ਬੜੇ ਵਧੀਆ ਜਸਵੰਤ, ਵਧੀਆ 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 ਵੀਰੇ।
ਹਾਂਜੀ, ਹੋਰ ਤੁਸੀਂ ਸੁਣਾਓ, ਠੀਕ ਠਾਕ ਪਰਿਵਾਰ? ਹੋਰ ਕਿਵੇਂ ਚੱਲੀ ਜਾਂਦਾ ਕੰਮ ਕਾਰ? ਵਧੀਆ ਜੀ। ਦਰਸ਼ਨ ਸੰਧੂ ਸਾਹਿਬ ਬਹੁਤ ਲੇਟ ਦਿੰਦੇ ਜੇ ਹੈਂ, ਚਾਰ ਤੋਂ ਪੰਜ ਦਿਨ
ਅੱਛਾ, ਤੇਰਾ ਕੰਮ ਹੀ ਇਧਰ ਬਾਰਡਰ ਦੇ ਨਾਲ ਲੱਗ ਜਾਂਦਾ ਪਿੰਡ
ਨਹੀਂ ਪਹਿਲਾਂ ਆ ਜਾ ਕਰੋ, ਬਾਰਡਰ ਵਾਲੇ ਲੱਗਦੇ ਜਾਂਦਾ ਤੇ ਖਰਾਬ ਹੋ ਜਾਂਦਾ ਸਿਸਟਮ ਹੈ।
ਹੈ, ਸਾਡਾ ਬਾਰਡਰ ਦੇ ਘੇਰਿਆ ਦਾ ਉਹਦਾ ਪਿੰਡ ਲੱਗਦਾ ਹੈ, ਉਹ ਗੱਲਬਾਤ ਹੋ ਜਾਂਦੀ ਆ, ਵਾਰੀ ਐਂਡ ਤੇ ਆਉਂਦੀ ਆ।
ਬਾਰਡਰ ਦਾ ਝੂਠੇ ਸੱਚੇ ਬਾਰਡਰ ਬਣੇ ਸੰਧੂ ਸਾਹਿਬ, ਗੁਜ਼ਾਰਾ ਕਰੀ ਜਾਂਦੇ ਆ ਹੈਂ ਭੈਣ ਭਰਾ।
ਚੱਲ ਕੋਈ ਗੱਲ ਨਹੀਂ। ਹਾਂ ਲੈ ਵੀ ਜਸਵੰਤ, ਦੋਵੇਂ ਵਹਿੜਾਂ ਆਪਣੇ ਕੋਲ ਭਰਾ ਦੋਵੇਂ ਸੂਈਆਂ ਨੇ।
ਹਾਂਜੀ,
ਤੇ ਦਿਨਾਂ ਦੀ ਗੱਲ ਕਰ ਲਈਏ, ਕਿੰਨੇ ਕਿੰਨੇ ਦਿਨਾਂ ਦੇ ਵਿੱਚ ਆ?
ਇਹ ਦੋਵਾਂ ਨੂੰ ਸੰਧੂ ਸਾਹਿਬ ਪੰਜ ਤੋਂ ਛੇ ਦਿਨ ਹੋਏ ਆ।
ਪੰਜ ਤੋਂ ਛੇ ਦਿਨਾਂ,
ਇਹਨੂੰ ਪੰਜ, ਇਹਨੂੰ ਪੰਜ ਛੇ ਦਿਨ, ਪੰਜ ਛੇ ਦਿਨ ਇਹਨੂੰ।
ਠੀਕ ਹੈ। ਲਓ ਵੀ ਦੋਸਤੋ, ਹਫ਼ਤੇ ਦੇ ਅੰਦਰ ਬਾਹਰ ਹੀ ਸੂਆ ਦੋ ਵਹਿੜਾਂ ਦਾ।
ਠੀਕ ਹੈ ਜੀ।
ਬਾਕੀ ਡਿਟੇਲ ਆਪਾਂ ਸ਼ੁਰੂਆਤ ਕਰ ਲੈਂਦੇ ਹਾਂ। ਪਹਿਲੇ ਨੰਬਰ ਤੇ ਇੱਕ ਤੁਹਾਨੂੰ ਇੱਧਰ ਜਿਹੜੀ ਗਦਰੇ ਦੇ ਰੰਗ ਦੇ ਵਿੱਚ ਇਹ ਵਹਿੜ ਖੜੀ ਆ, ਠੀਕ ਆ ਜੀ, ਇਹਦੀ ਡਿਟੇਲ ਆਪਾਂ ਲੈ ਦਿੰਦੇ ਆ।
ਗਰੈਂਡੋ।
ਅੱਛਾ ਜਸਵੰਤ ਵੀਰੇ, ਇਹਦਾ ਸੂਆ ਕਿੰਨਵਾਂ?
ਇਹ ਸੰਧੂ ਸਾਹਿਬ ਜਾਂ ਦੂਜਾ ਮੰਨ ਲਓ ਜਾਂ ਤੀਜਾ ਲਿਆਂਦੀ ਆ ਆਪਾਂ, ਦੂਜਾ ਕਰਕੇ ਆ।
ਠੀਕ ਹੈ ਜੀ, ਠੀਕ ਆ।
ਚਲੋ ਬਾਕੀ ਅੱਗੋਂ ਭੈਣ ਭਰਾ ਦੀ ਸਮਝ ਆ, ਜਾਂ ਕੋਈ ਦੂਜਾ ਮੰਨ ਲਓ ਜਾਂ ਤੀਜਾ, ਦੂਜਾ ਮਤਲਬ ਕਿਹਾ ਆਪਾਂ ਨੂੰ।
ਲਓ ਵੀ ਦੋਸਤੋ, ਦੂਜਾ ਸੂਆ ਚਾਹੇ ਤੀਜਾ ਮੰਨ ਕੇ ਸੌਦਾ ਕਰ ਲਿਓ।
ਠੀਕ ਹੈ ਜੀ।
ਅੱਜ ਪੰਜਾਂ ਛੇਆਂ ਛੇਆਂ ਦਿਨਾਂ ਦੀ ਸੂਈ ਆ।
ਹਾਂਜੀ ਹਾਂਜੀ, ਆਹ ਬੱਚਾ ਹੈ ਸੰਧੂ ਸਾਹਿਬ।
ਤੇ ਮਗਰ ਬੱਚਾ ਇਹਦੇ ਕੀ ਆ? ਵੱਛਾ ਮਗਰ ਆ ਗਿਆ, ਠੀਕ ਆ ਜੀ।
ਹਾਂਜੀ, ਛੋਟਾ ਜਿਹਾ ਵੀ ਵਿਚਾਰਾ ਨਾ।
ਆਹ ਦੇਖੋ ਜੀ, ਸੋ ਬੱਚਾ ਕਹੋ ਠੰਡ ਦਾ ਟਾਈਮ ਆ, ਬਾਹਰ ਕਣੀ ਕੁਣੀ ਛਿੱਟਾਂ ਕਣੀਆਂ ਪੈ ਰਹੀਆਂ ਨੇ, ਬੱਚੇ ਵੀ ਕਰਮਾਂ ਦੇ ਨਿੱਘੇ ਜਿਹੇ ਹੋ ਕੇ ਬੈਠੇ ਆ, ਠੀਕ ਆ ਜੀ। ਮੌਸਮ ਥੋੜਾ ਜਿਹਾ ਉਵੇਂ ਦਾ ਬਣ ਗਿਆ ਤੇ ਥੋੜੀ ਬਰਸਾਤ ਜਿਹੀ ਹੋਣ ਡਈ ਹੈ ਸਾਰੇ ਪਾਸੇ, ਠੀਕ ਆ ਜੀ।
ਹਾਂਜੀ, ਸਹੀ ਗੱਲ ਹੈ ਜੀ।
ਤੇ ਤੀਜਾ ਸੂਆ ਦੋਸਤੋ, ਵੈੜ ਕੋਈ ਛੇਆਂ ਕੁ ਦਿਨਾਂ ਦੀ ਸੂਈ ਹੈ।
ਹਾਂਜੀ,
ਤੇ ਜਸਵੰਤ ਵੀਰੇ, ਕਿੰਨੇ ਕੁ ਦੁੱਧ ਤੇ ਚੜ ਗਈ ਹੈ
ਇਹਦਾ ਸੰਧੂ ਸਾਹਿਬ ਇਹ ਬੌਲਾ ਹੈ ਅਠਾਰਾਂ ਤੋਂ ਵੀਹ ਕਿਲੋ,
ਹੈ ਇਸ ਵਕਤ ਜਿਹੜਾ ਆਪਾਂ ਚਵਾਵਾਂਗੇ?
ਉਹ ਅਠਾਰਾਂ ਵੀਹ ਕਿਲੋ ਐ ਨੈਟ ਚ ਵਾਲਾ ਲੀਟਰ ਵਾਲਾ।
ਅਠਾਰਾਂ ਵੀਹ ਕਿਲੋ, ਠੀਕ ਹੈ ਵੀਰੇ।
ਹਾਂਜੀ, ਕੋਈ ਬੌਲਾ ਮੰਨ ਲੇ ਜਾਂ ਕੋਈ ਕੱਚਾ ਦੁੱਧ ਮੰਨ ਲੇ।
ਹਾਂ ਬਿਲਕੁਲ
ਠੀਕ ਹੈ ਜੀ। ਪੰਜ ਤੋਂ ਛੇ ਦਿਨ ਹੋਏ, ਸਤਵਾਂ ਦਿਨ ਨਹੀਂ ਹੋਇਆ, ਉਹ ਤੋਂ ਇੱਕ ਦਿਨ ਥੱਲੇ ਹੀ ਹੋਊਗਾ ਜੀ।
ਠੀਕ ਹੈ ਜੀ।
ਠੀਕ ਹੈ ਜੀ। ਹਾਂਜੀ
ਲਓ ਵੀ ਅਠਾਰਾਂ ਕਿਲੋ, ਅਠਾਰਾਂ ਕਿਲੋ ਤੋਂ ਪਲੱਸ, ਠੀਕ ਹੈ ਜੀ, ਇਸ ਵਕਤ ਬੋਲਾ ਹੀ ਆ, ਠੀਕ ਹੈ ਜੀ, ਲੀਟਰ ਲੀਟਰ ਵਾਲਾ, ਠੀਕ ਹੈ ਜੀ।
ਲੀਟਰ ਵਾਲਾ ਠੰਡਾ ਕਰਕੇ ਦੋ ਟਾਈਮ ਹੈ। ਹਾਂਜੀ,
ਸੋ ਲੀਟਰ ਮੇਰਾ ਭਰਾ ਮਾਰ ਕੇ ਤੁਸੀਂ ਤਸੱਲੀ ਕਰ ਲਿਓ। ਬਾਕੀ ਇੱਕ ਵਾਰੀ ਤੁਹਾਨੂੰ ਆਪਾਂ ਥੋੜਾ ਲਾਗੋਂ ਥਣ ਵਿਖਾ ਦਿੰਦੇ ਆ। ਸੋ ਚਾਰੇ ਥਣ ਆਹ ਸਪੇਸ ਵੰਡ ਆ, ਠੀਕ ਹੈ ਜੀ, ਹੱਥੀ ਮੁੱਠੀ ਦਾ ਥਣ ਆ। ਬਾਕੀ ਹਵਾਨੇ ਚੱਡੇ ਵੀ ਤੁਸੀਂ ਵੇਖ ਸਕਦੇ ਜੀ, ਠੀਕ ਆ।
ਬਹੁਤ ਜ਼ਿਆਦਾ ਸੰਧੂ। ਅੱਜ ਮੀਂਹ ਦਾ ਕਰਕੇ ਨਾ ਡੰਗਰ ਮਾਲ ਥੋੜਾ ਜਿਹਾ ਘਟਿਆ ਘੁਟਿਆ ਜਾਂ ਨਾ, ਮੌਸਮ ਜਿਹਾ ਖਰਾਬ ਹੈ।
ਹਾਂ ਠੀਕ ਹੈ ਜੀ, ਠੀਕ ਆ।
ਹਾਂਜੀ,
ਜੇ ਪਸ਼ੂ ਉਸ ਹਿਸਾਬ ਨਾਲ ਖਿੜੇ ਦੇ ਘੱਟ ਆ, ਕਿਉਂਕਿ ਥੋੜੀ ਬਰਸਾਤ ਦਾ ਟਾਈਮ ਆ, ਥੋੜਾ
ਖਿੜੇ ਆ ਕੋਈ ਪੱਠਾ ਤਾਂ ਨਹੀਂ ਸੰਧੂ ਸਾਹਿਬ ਅੱਜ ਪਿਆ ਨਾ ਕੋਈ ਵੱਢ ਕੇ ਪਿਆ ਹੀ ਆ ਬੰਦੇ, ਕੁਝ ਵੀ ਨਹੀਂ ਹੋਇਆ ਅੱਜ।
ਪਾਣੀ ਇਹ ਤਾਂ ਹੋ ਜਾਂਦਾ ਫਿਰ ਥੋੜਾ ਜਿਹਾ ਅੱਗਾ ਪਿੱਛੇ ਹੋ ਜਾਂਦਾ, ਮੀਂਹ ਕਣੀ ਦੇ ਵਿੱਚ ਵੱਢੇ ਵੀ ਨਹੀਂ ਜਾਂਦੇ ਪੱਠੇ, ਇਸੇ ਤਰ੍ਹਾਂ ਹੀ ਆ ਫਿਰ ਕੋਈ ਦਿਹਾੜੀ ਡੰਗ ਦਾ ਚਲੋ ਸੁੱਕਾ ਸੱਕਾ ਹੀ ਚੱਲਣਾ ਹੁੰਦਾ ਜ਼ਿਆਦਾ।
ਹਾਂਜੀ, ਮੌਸਮ ਦੇ ਖਰਾਬ ਨਹੀਂ ਔਖਾ ਹੋ ਜਾਂਦਾ ਸੰਧੂ ਸਾਹਿਬ। ਹਾਂਜੀ ਹਾਂਜੀ, ਮੌਸਮ ਝੜੀ ਬਣ ਗਈ ਨਾ ਅੱਜ।
ਹਾਂ ਅੱਛਾ ਜਸਵੰਤ ਵੀਰੇ, ਬਾਕੀ ਕਿਸੇ ਰਕਮ ਦੀ ਕੋਈ ਭੂਰ ਛੱਟੇ ਵਾਲੀ ਗੱਲ ਤੇ ਨਹੀਂ?
ਹਾਂਜੀ, ਐ ਬਿਲਕੁਲ ਓਕੇ ਇਹਦੇ, ਕਿਵੇਂ ਮੋਟਰ ਇਦਾਂ ਚਵਾਈ ਆ ਇਹਦੇ, ਹੋਰ ਛੱਟਾ ਹੋਵੇ ਜਾਂ ਕੋਈ ਉੱਨੀ ਇੱਕੀ ਹੋਵੇ, ਆਪਣੇ ਗਾਂ ਵਾਪਸ ਭੇਜ ਦੇਣ ਵੀਰ, ਆਪਣੇ ਆਪਣੀ ਮਾਇਆ ਲੈ ਲੈਣਾ, ਇਹਦੋਂ ਬਾਅਦ ਕਿ ਕੋਈ ਗਾਰੰਟੀ ਨਹੀਂ ਸੰਧੂ ਸਾਹਿਬ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਵੀਰੇ, ਬਿਲਕੁਲ ਬਿਲਕੁਲ।
ਹਾਂਜੀ, ਆਪਾਂ ਸੰਧੂ ਸਾਹਿਬ ਲਿਆਈਦਾ ਮਾਲ ਸਾਫ ਸੁਥਰਾ, ਗਲਤ ਆਪਾਂ ਲੈਂਦੇ ਨਹੀਂ ਜੀ।
ਲਓ ਵੀ ਭਰਾਵੋ, ਹਾਂ
ਭਲਾ ਹਫ਼ਤੇ 'ਚ ਇੱਕ ਲੈ ਲਈ ਤੇ ਭਲਾ ਹਫ਼ਤੇ 'ਚ ਦੋ ਲੈ ਲਈਏ, ਲੈਣੀਆਂ ਸਾਫ ਆ, ਸੋਹਣੀਆਂ ਲੈਣੀਆਂ, ਆਪਦੇ ਦਿਲ ਨੂੰ ਲੱਗੇ।
ਬਿਲਕੁਲ ਬਿਲਕੁਲ ਵੀਰੇ, ਬਿਲਕੁਲ
ਜਦੋਂ ਆਪਣੇ ਦਿਲ ਲੱਗ ਗਈ ਤੇ ਭੈਣ ਭਰਾ ਦੇ ਆਪੇ ਲੱਗਣੀ।
ਸਹੀ ਹੈ ਜੀ।
ਹਾਂਜੀ,
ਲਓ ਦੋਸਤੋ, ਚੰਗੀ ਆ, ਸਾਫ ਸੁਥਰੀ ਆ, ਠੀਕ ਆ ਜੀ। ਤੇ ਬਾਕੀ ਮੇਰਾ ਭਰਾ ਤੁਸੀਂ ਕੱਦ ਹਾਈਟ ਦੀ ਚੈੱਕ ਕਰ ਲਓ, ਮੈਂ ਤੁਹਾਨੂੰ ਦੱਸ ਵੀ ਦੇਣਾ ਵੱਡੇ ਕੱਦ ਕੱਦ ਦੇ ਵਿੱਚ ਆ।
ਐ ਪੂਰੀ ਵੱਡੀ ਵਹਿੜ ਆ ਸ਼ਾਹ ਜੀ। ਹਾਂ
ਆਮ ਨਾਰਮਲ ਆਪਾਂ ਮੀਡੀਅਮ ਹਾਈਟ ਦੇ ਵਿੱਚ ਵਹਿੜਾ ਦੇਖਦੇ ਆ, ਵੱਡੀ ਵਹਿੜ ਇਹ ਆਪ ਖੁਦ, ਠੀਕ ਆ ਜੀ।
ਹਾਂਜੀ,
ਬਾਕੀ ਵੇਲ ਵੂਲ ਚੰਗੀ ਆ, ਲੰਬਾਈ ਬਹੁਤ ਆ, ਕੱਦ ਵੀ ਸੋਹਣਾ ਉੱਚਾ ਵੱਡਾ, ਤੇ ਇਸ ਵਕਤ ਉੱਨੀ ਜਾਂ ਉੱਨੀ ਤੋਂ ਪਲੱਸ ਲੀਟਰ ਬੋਲੇ ਬੋਲੇ ਦੇ ਥੱਲੇ ਹਾਜ਼ਰ ਆ।
ਬਹੁਤ ਜ਼ਿਆਦੀ। ਹਾਂਜੀ, ਹਾਜ਼ਰ ਆ ਜੀ,
ਤੇ ਐ ਨੂੰ ਜਸਵੰਤ ਵੀਰੇ ਥੋੜਾ ਹਿਲਾ ਕੇ ਇੱਕ ਵਾਰੀ ਦਿਖਾ ਦਈਏ ਸੱਜੇ ਖੱਬੇ ਸਾਰੇ ਸਾਈਡ ਤੋਂ,
ਜਾਂ ਬਾਹਰ ਕੱਢ ਕੇ ਦਿਖਾ ਦੇਣਾ।
ਥੋੜਾ ਮੀਂਹ ਮੂੰਹ ਦਾ ਕੰਮ ਆ, ਇੱਥੋਂ ਮਾੜਾ ਜਿਹਾ ਇਹਨੂੰ ਸਾਈਡ ਤੇ ਕਰਦੇ ਆ ਜੀ ਇੱਕ ਵਾਰੀ। ਲਓ ਵੀ, ਠੀਕ ਆ ਜੀ। ਉਹ ਇਹ ਜਿਹੜਾ ਦੋਸਤੋ ਹਵਾਨੇ ਚੱਡੇ ਵਾਲੇ ਪਾਸਿਓਂ, ਠੀਕ ਆ ਜੀ, ਸੱਜੇ ਖੱਬੇ ਤੁਹਾਨੂੰ ਆਪਾਂ ਸਾਰੇ ਪਾਸਿਓਂ ਦਿਖਾ ਦਿੰਦੇ ਆ। ਆ ਲਓ, ਬਾਕੀ ਮੈਨੂੰ ਤਾਂ ਜੂੜ ਜੜ ਪਾਉਣ ਦੀ ਵੀ ਲੋੜ ਨਹੀਂ ਤੇ ਵੀ ਠੰਡੀ ਧੀਰੀ ਆ, ਵੀ ਪੈਰ ਨਹੀਂ ਪੁੱਟਦੀ ਇੱਕ ਥਾਂ ਤੋਂ ਦੂਜੀ ਥਾਂ ਤੇ।
ਨਹੀਂ ਨਹੀਂ, ਬਿਲਕੁਲ ਨਹੀਂ ਤੇ ਰਸ ਹਾਂ ਨਹੀਂ ਨਹੀਂ ਮਤਲਬ ਨਹੀਂ ਤੇ ਰੱਸੀ ਪਾਉਣ ਦੀ ਲੋੜ ਹੀ ਨਹੀਂ ਸੰਧੂ ਸਾਹਿਬ।
ਠੀਕ ਹੈ ਜੀ।
ਹਾਂਜੀ
ਲਓ ਵੀ ਭਰਾਵੋ, ਜਸਵੰਤ ਵੀਰੇ ਕੀ ਮੁੱਲ ਕੀ ਡਿਮਾਂਡ ਕਰਤੀ ਇਹਦੀ ਵੀਰੇ?
ਸੰਧੂ ਸਾਹਿਬ, ਮੁੱਲ ਕਰਨ ਜੋ ਮਰਜ਼ੀ ਕਰ ਸਕਦੇ ਹੈਗਾ ਵੀ ਹੈ, ਅੱਸੀ ਕਰ ਲਈਏ ਪਚਾਸੀ ਕਰ ਲਈਏ, ਉਹ ਆਪਾਂ ਕਰਦੇ ਨਹੀਂ ਹੈ।
ਹਾਂ ਹਾਂ ਹਾਂਜੀ
ਮੁੱਲ ਪਝੱਤਰ ਹਜ਼ਾਰ ਰੁਪਈਆ ਜੀ, ਜੈਸ ਨੋ ਸੱਤਰ ਹਜ਼ਾਰ ਰੁਪਈਆ।
ਹਾਂਜੀ, ਸੱਤਰ ਹਜ਼ਾਰ ਦੀ, ਠੀਕ ਆ।
ਹਾਂਜੀ, ਅਠਾਰਾਂ ਤੋਂ ਵੀਹ ਕਿਲੋ ਬੌਲਾ ਲੀਟਰ ਵਾਲਾ ਮਾਰ ਕੇ ਪੰਜ ਤੋਂ ਛੇ ਦਿਨ ਸੂਈ ਨੂੰ ਹੋ ਗਏ ਆ।
ਹਾਂ ਠੀਕ ਆ, ਹਾਂ ਬਿਲਕੁਲ
ਠੀਕ ਹੈ ਜੀ, ਕੋਈ ਭੂਰ ਛੱਟਾ ਬਿਲਕੁਲ ਸਾਫ।
ਠੀਕ ਆ।
ਠੀਕ ਹੈ ਜੀ।
ਲਓ ਵੀ ਕਿਸੇ ਰਕਮ ਦੀ ਭੂਰ ਛੱਟੇ ਵਾਲੀ ਗੱਲ ਨਹੀਂ, ਐਂਡ ਤੋਂ ਐਂਡ ਜਿਹੜੀ ਤੁਹਾਨੂੰ ਸੱਤਰ ਹਜ਼ਾਰ ਦੀ ਮਿਲ ਜਾਊਗੀ, ਪਝੱਤਰ ਹਜ਼ਾਰ ਡਿਮਾਂਡ ਕੀਤੀ ਆ, ਸੱਤਰ ਹਜ਼ਾਰ ਦੀ ਮਿਲ ਜਾਊਗੀ, ਮਗਰ ਬੱਚਾ।
ਹਾਂਜੀ, ਚਲੋ ਜੇ ਕੋਈ ਭੈਣ ਭਰਾ ਲਊਗਾ ਕਾਰ ਵਿਹਾਰ ਵਾਲਾ, ਚਲੋ ਉਹ ਵੀ ਰੋਟੀ ਆਪਣੀ ਲੈ ਲੂਗਾ ਹੈ। ਆਪਾਂ ਨੂੰ ਭਾਅ ਦੇ ਵਿੱਚ ਮਿਲੀ ਦਾ ਆਪਾਂ ਭਾਅ ਜੀ ਸੰਧੂ ਸਾਹਿਬ ਦੇ ਦੇਣ ਲੱਗੇ।
ਹਾਂ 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 ਹਾਂ
ਠੀਕ ਹੈ ਜੀ।
ਬਿਲਕੁਲ ਵੀਰੇ, ਬਿਲਕੁਲ।
ਹਾਂਜੀ, ਜੋ ਮੰਗਿਆ ਉਹੀ ਲੈਣਾ, ਗਲਤ ਆਪਾਂ ਮੰਗਿਆ ਨਹੀਂ ਕੋਈ।
ਹਾਂ ਠੀਕ ਹੈ ਵੀਰੇ।
ਮੰਗਣ ਨੂੰ ਅੱਸੀ ਪਚਾਸੀ ਵੀ ਕਰ ਸਕਦੇ, ਪਰ ਨਹੀਂ ਉਹ ਚੀਜ਼ ਦਾ ਫਾਇਦਾ।
ਵੀ ਬਿਲਕੁਲ ਉਹ ਅੰਤ ਥੋੜਾ ਹੋ ਗਿਆ ਵੀਰੇ, ਮੰਗਣ ਨੂੰ ਜਿੰਨਾ ਮਰਜ਼ੀ ਮੰਗੀ ਮੰਗੀ ਜਾਈਏ, ਪਰ ਜਿੱਥੇ ਕਿ ਦੇ ਦੇਣੀ ਆਪਾਂ ਸੱਤਰ ਹਜ਼ਾਰ ਦੀ।
ਹਾਂ ਹਾਂ, ਪਰ ਫਾਇਦਾ ਨਹੀਂ। ਹਾਂ ਦੇ ਦੇਣੀ। ਹਾਂ ਚਲੋ ਮਾਨ ਤਾਨ ਕਰ ਦਾਂਗੇ, ਭੈਣ ਭਰਾ ਵੀ ਦੂਰ ਨੇੜੇ ਹੋਊਗਾ ਹੈ।
ਠੀਕ ਆ, ਠੀਕ ਹੈ ਜੀ,
ਆਨਲਾਈਨ ਆਪਾਂ ਚਲੋ ਦੁੱਧ ਬਾਅਦ ਉਹਨੂੰ ਚਵਾ ਦਾਂਗੇ, ਜਿੱਦਾਂ ਵੀ ਭੈਣ ਭਰਾ ਦਾ ਦਿਲ ਕਰੂ ਐ ਕਰਵਾ ਸਕਦੇ, ਦੋ ਟਾਈਮ ਤਿੰਨ ਟਾਈਮ ਆਪਣੀ ਕਰ ਲੈਣ।
ਬਿਲਕੁਲ ਬਿਲਕੁਲ ਵੀ ਜਿੱਦਾਂ ਵੀ ਤਸੱਲੀ ਕਰਾ ਸਕਦੇ ਆ। ਠੀਕ ਆ ਜੀ।
ਹਾਂ, ਬਾਕੀ ਆਪਾਂ ਜ਼ਿੰਮੇਵਾਰ ਆ।
ਲਓ ਵੀ ਇਹ ਸੱਤਰ ਹਜ਼ਾਰ ਦੀ ਤੁਹਾਨੂੰ ਮਿਲ ਜੂਗੀ, ਠੀਕ ਆ ਜੀ।
ਹਾਂਜੀ
ਸੋ ਜਿੱਦਾਂ ਮਰਜ਼ੀ ਮੇਰਾ ਭਰਾ ਤਸੱਲੀ ਤੇ ਆਣ ਕੇ ਕਰ ਲੇ, ਕੋਈ ਆਨਲਾਈਨ ਮੰਗਾਉਣੀ ਆ ਵੀਡੀਓ ਕਾਲ ਤੇ ਤਸੱਲੀ ਕਰਾ ਲਿਆ ਜੇ, ਠੀਕ ਆ ਜੀ।
ਹਾਂਜੀ ਹਾਂਜੀ,
ਸੋ ਪੱਕਾ ਜੋਖਮਾ ਉੱਨੀ ਲੀਟਰ ਤੋਂ ਪਲੱਸ ਬੋਲੇ ਬੋਲਾ। ਇੱਧਰ ਸੈਕਿੰਡ ਨੰਬਰ ਤੇ ਆਪਣੇ ਕੋਲ ਜਸਵੰਤ ਜਿਹੜੀ ਆਹ ਵਹਿੜ ਆ ਗਈ ਆ, ਤੇ ਵੀਰੇ ਇਹਦਾ ਕੀ ਰਿਕਾਰਡ ਹੈ?
ਬੋਲੇ ਬੋਲਾ। ਹਾਂਜੀ,
ਸੂਆ ਕਿੰਨਵਾਂ ਸੂਈ ਆ?
ਇਹ ਦੂਜਾ ਸੂਆ ਸੰਧੂ ਸਾਹਿਬ।
ਲਓ ਵੀ ਦੂਜਾ ਸੂਆ ਦੋਸਤੋ, ਇਹ ਵੀ ਕ੍ਰਾਸ ਜਾਂਗਾ, ਠੀਕ ਆ ਜੀ।
ਹਾਂਜੀ, ਆਹ ਵੇਖੋ ਕੰਨ ਕੁੰਨ ਕਿੱਡਾ ਸੋਹਣਾ ਲੱਗਾ ਬਰੀਡ ਵਾਲਾ ਹੈ।
ਕੋਈ ਭਰਾ ਵਿੱਚ ਕੋਈ ਹਾਂ ਕੋਈ ਐਚ ਐਫ ਦਾ, ਕੋਈ ਸਾਹੀਵਾਲ ਦਾ ਮੰਨ ਲਏ ਕ੍ਰਾਸ, ਚਾਹੇ ਕੋਈ ਜਰਸੀ ਦਾ ਵਿੱਚ ਮੰਨ ਲਏ।
ਹਾਂਜੀ, ਆਹ ਬੱਚਾ ਮਗਰ ਇਹਦੇ ਬੱਚਾ ਏ।
ਮਗਰ ਬੱਚਾ ਕੀ ਬੱਚਾ? ਲਓ ਜੀ ਮਗਰ ਇਹਦੇ ਵੀ ਬੱਚਾ ਆ ਗਿਆ, ਮੇਲ ਕਾਫ ਆ,
ਹਾਂਜੀ,
ਠੀਕ ਹੈ। ਜਸਵੰਤ ਵੀਰੇ ਇਹਦੇ ਥੱਲੇ ਹੁਣ ਦੁੱਧ ਕਿੰਨਾ?
ਇਹਦੇ ਥੱਲੇ ਸੰਧੂ ਸਾਹਿਬ ਪੰਦਰਾਂ ਸੋਲਾਂ ਕਿਲੋ ਬੌਲਾ ਜੀ, ਬੌਲਾ
ਪੰਦਰਾਂ ਸੋਲਾਂ ਕਿਲੋ। ਲਓ ਵੀ ਪੰਦਰਾਂ ਸੋਲਾਂ ਕਿਲੋ ਬੋਲੇ ਬੋਲਾ ਹੈ ਇਸ ਵਕਤ ਇਹਦੇ ਥੱਲੇ। ਬਾਕੀ ਥਣ ਗੁੱਲ ਬਹੁਤ ਵਧੀਆ, ਠੀਕ ਹੈ ਜੀ, ਮੁੱਠੀ ਮੁੱਠੀ ਥਣ, ਬਹੁਤ ਸੋਹਣੀ ਸਪੇਸ ਵੰਡ ਦੇ ਉੱਪਰ ਥਣ ਲੱਗਾ।
ਲੀਟਰ ਵਾਲਾ। ਹਾਂਜੀ, ਇਹ ਛੋਟੇ ਜਿਹੇ ਕਾਬੀ ਬਹੁਤ ਸੋਹਣੀ ਵੈਰ ਦੂਜੇ ਸੂਏ ਸੂਈ ਜੇ,
ਹਾਂ, ਸੋ ਹਾਈਟ ਮੀਡੀਅਮ ਦੇ ਵਿੱਚ ਆ, ਬਾਕੀ ਪਲੀ ਪਲੀਤੀ ਬਹੁਤ ਆ, ਠੀਕ ਆ ਜੀ।
ਬਹੁਤ ਜ਼ਿਆਦੀ ਜੀ।
ਵਜਨ ਲੋਡ ਤੁਸੀਂ ਚੈੱਕ ਕਰ ਲਓ, ਪਲੀ ਸੰਭੀ ਆ ਪੂਰੀ ਵਜਨ ਲੋਡ ਦੇ ਵਿੱਚ ਆ।
ਹਾਂਜੀ,
ਬਹੁਤ ਖੂਬਸੂਰਤ ਚੰਗੀ ਨਿੱਗਰ ਪਿੰਡੇ ਦੀ ਆ ਤੇ ਚੰਗੀ ਜੰਮੀ ਪਲੀ ਆ। ਬਾਕੀ ਚਵਾਈ ਚਵਾਈ ਇਹ ਵੀ ਬੰਬੇ ਪਾਸ ਸੀ।
ਆ ਬਿਲਕੁਲ ਆ ਤੇ ਕੋਈ ਟੈਨਸ਼ਨ ਵਾਲੀ ਗੱਲ ਹੀ ਨਹੀਂ, ਤੇ ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ ਆ, ਚਾਰੇ ਥਣ ਬਰਾਬਰ। ਤੇ ਆਪਣਾ ਬੌਲਾ ਆ ਲੀਟਰ ਵਾਲਾ, ਦੋ ਟਾਈਮ ਚੋ ਕੇ ਭੈਣ ਭਰਾ ਲਵੇ, ਤਸੱਲੀ ਕਰ ਲਈ।
ਬਸ ਠੀਕ ਹੈ ਜੀ, ਠੀਕ ਠੀਕ ਆ, ਠੀਕ ਆ।
ਬਾਕੀ ਆਪਣੀ ਤਸੱਲੀ ਆ, ਅਗਲਾ ਵੀ ਆਪਣੀ ਕਰ।
ਕਿੰਨਾ ਬਹੁਤ ਦੱਸਿਆ ਸੀ ਜਸਵੰਤ?
ਪੰਦਰਾਂ ਤੋਂ ਸੋਲਾਂ ਕਿਲੋ ਜੀ।
ਪੰਦਰਾਂ ਸੋਲਾਂ ਕਿਲੋ।
ਹਾਂ
ਥੋੜੇ ਖੋਲ ਕੇ ਅੰਦਰ ਅੰਦਰ ਤੋੜ ਦਈਏ ਮਾੜਾ ਜਿਹਾ ਨੇੜੇ ਵੀਰੇ।
ਚਲੋ ਜੀ, ਲੀਟਰ ਵਾਲਾ
ਲਓ ਵੀ ਪੰਦਰਾਂ ਸੋਲਾਂ ਲੀਟਰ ਬੋਲੇ ਬੋਲਾ ਹੈ। ਥੋੜਾ ਦੋਸਤੋ ਬਾਹਰ ਮੀਂਹ ਕਣੀ ਦਾ ਟਾਈਮ ਆ, ਠੀਕ ਹੈ ਜੀ, ਤੁਹਾਨੂੰ ਦਿਖਾ ਵੀ ਦਿੰਦੇ ਆਪਾਂ ਭਰਾਵਾਂ ਨੂੰ। ਤੇ ਬਾਰਿਸ਼ ਹੋਣ ਡਈ ਹੈ ਕਾਫੀ ਜ਼ਿਆਦੀ। ਇੱਧਰ ਦੇਖਿਆ ਜੀ, ਆਹ ਦੇਖੋ ਜੀ। ਸੋ ਪੰਦਰਾਂ ਸੋਲਾਂ ਪੰਦਰਾਂ ਸੋਲਾਂ ਲੀਟਰ ਦੋਸਤੋ ਬੋਲੇ ਬੋਲਾ ਹੈ। ਬੱਚੀ ਵੇਖੋ ਤੁਸੀਂ ਬਹੁਤ ਵਧੀਆ, ਆਹ ਦੇਖੋ।
ਆ ਵੇਖ ਬੂਥੀ ਬਾਥੀ ਸੰਧੂ ਸਾਹਿਬ
ਹਾਂ ਕੋਈ ਨੀ ਜਸਵੰਤ ਭਾਈ, ਲਓ ਵੀ। ਸੋ ਬਹੁਤ ਸੋਹਣਾ ਦੋਸਤੋ ਆਰਡਰ ਲੇਵਾ, ਠੀਕ ਆ ਜੀ, ਸੋਹਣਾ ਭਾਂਡਾ ਥੱਲਿਓ, ਬਹੁਤ ਸੋਹਣੀ ਖੂਬਸੂਰਤ ਲੇਵੇ ਦੀ ਆਹ ਤੁਸੀਂ ਵੇਖ ਸਕਦੇ ਜੀ।
ਬਾਹਰ ਤੇ ਇੱਧਰ ਦਿਖਾ ਸਾ, ਬਾਹਰ ਬਾਰਿਸ਼ ਹੁੰਦੀ ਨਹੀਂ ਤੇ ਆਪਾਂ ਬਾਹਰ ਹੀ ਕੱਢ ਲੈਣਾ ਹੈ।
ਹਾਂ ਹਾਂ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਬਹੁਤ ਵਧੀਆ, ਠੀਕ ਹੈ ਜੀ।
ਹਾਂਜੀ
ਇਹ ਦੋਸਤੋ ਵੈੜ ਆਪਾਂ ਤੁਹਾਨੂੰ ਜਿਹੜੀ ਸੈਕਿੰਡ ਨੰਬਰ ਤੇ ਦਿਖਾਤੀ ਹੈ, ਪੰਦਰਾਂ ਸੋਲਾਂ ਲੀਟਰ ਬੋਲੇ ਤੋਂ ਇਹ ਵੀ ਸਟਾਰਟਿੰਗ ਹੀ ਆ। ਕੱਚਾ ਦੁੱਧ ਮੰਨ ਲਿਓ ਕਿਉਂਕਿ ਪੰਜ ਛੇ ਪੰਜ ਛੇ ਦਿਨ ਦਾ ਸਮਾਂ ਹੋ ਗਿਆ ਇਹਦਾ।
ਹਾਂਜੀ
ਜਸਵੰਤ ਵੀਰੇ ਪੰਦਰਾਂ ਸੋਲਾਂ ਲੀਟਰ ਚਲੋ ਕੋਈ ਕੱਚਾ ਦੁੱਧ ਮੰਨ ਲਏ, ਕੋਈ ਕੱਚਾ ਬੋਲਾ ਮੰਨ ਲਏ।
ਹਾਂਜੀ ਹਾਂਜੀ,
ਬਾਕੀ ਰੇਟ ਵੀ ਆਪਾਂ ਬੜਾ ਜਾਇਜ਼ ਹੀ ਕਰ ਦੇਣਾ।
ਮੈਂ ਨਾ ਐਂਡ ਕਰਾ ਦਾਂਗੇ ਇਹਦੇ
ਲਓ ਵੀ ਠੀਕ ਹੈ ਜੀ। ਸੋ ਮੁੱਲ ਵੀ ਬਿਲਕੁਲ ਜਾਇਜ਼ ਹੀ ਰਹਿਣ ਵਾਲਾ, ਠੀਕ ਹੈ ਜੀ, ਬਿਲਕੁਲ ਸੂਤਰ ਜਿਹਾ ਰੇਟ ਰਹੂਗਾ ਇਹਦਾ। ਤੇ ਜਸਵੰਤ ਕੀ ਮੁੱਲ ਕਿੰਨੇ ਦੀ ਦੇ ਦਾਂਗੇ ਵੀਰ?
ਮੁੱਲ ਸੰਧੂ ਸਾਹਿਬ ਭਲਾ ਵੈੜ ਆ ਸੱਤਰ ਕਰੀ ਜਾਈਏ, ਜੋ ਮਰਜ਼ੀ ਕਰੀਏ ਹੈ।
ਆ
ਪੈਂਹਠ ਹਜ਼ਾਰ ਰੁਪਈਆ ਮੁੱਲ, ਜੈਸ ਨੋ ਸੱਠ ਹਜ਼ਾਰ ਦੀ ਦੇ ਦਾਂਗੇ।
ਵੀ ਲੈ ਤੇ ਸੱਠ ਹਜ਼ਾਰ ਹੀ ਆ।
ਹਾਂਜੀ, ਜੈਸ ਨੋ ਛੋੜ ਛੱਪਾ ਹੀ ਹੋਣਾ ਇਹਦੇ ਵਿੱਚੋਂ ਬਸ ਸੰਧੂ ਸਾਹਿਬ, ਐਂਡ ਕਰਵਾਤਾ ਆਪਾਂ ਜੀ।
ਠੀਕ ਹੈ ਜੀ, ਠੀਕ ਹੈ ਵੀਰੇ, ਠੀਕ ਹੈ।
ਹਾਂਜੀ,
ਲਓ ਵੀ ਇਹ ਦੋਸਤੋ ਐਂਡ ਤੋਂ ਜਿਹੜੀ ਸੱਠ ਹਜ਼ਾਰ ਦੀ ਮਿਲ ਜੂਗੀ, ਮਗਰ ਬੱਚਾ। ਬਾਕੀ ਥਣ ਤੁਸੀਂ ਵੇਖੋ, ਥਣ ਜਿਵੇਂ ਮੱਝਾਂ ਦਾ ਥਣ ਹੀ ਆ, ਠੀਕ ਹੈ ਜੀ।
ਪੰਜ ਤੋਂ ਛੇ ਦਿਨ ਸੂਈ ਨੂੰ ਆ।
ਜਿਵੇਂ ਆਪਾਂ ਇੱਕ ਮੱਝਾਂ ਨੂੰ ਵੇਖਦੇ ਥਣ ਮੱਝਾਂ ਵਾਲਾ ਹੀ ਆ ਪੂਰਾ ਮੁੱਠੀ ਵਾਲਾ।
ਇਹ ਇਹਦੇ ਸੰਧੂ ਸਾਹਿਬ ਇੱਥੇ ਮੈਲਾ ਜਿਹਾ ਪਿਆ ਯਾਰੀ, ਉਹ ਸੁੱਟਣ ਦਈ ਇਹਦੇ।
ਹਾਂ ਹਾਂ ਬਹੁਤ ਵਧੀਆ, ਠੀਕ ਹੈ ਜੀ।
ਹਾਂਜੀ।
ਤੇ ਜਸਵੰਤ ਵੀਰੇ, ਇਹ ਵੀ ਮਾੜੀ ਵਹਿੜ ਆਪਾਂ ਅੰਦਰ ਤੋਰ ਕੇ ਵਿਖਾ ਦਈਏ ਵੀਰਾਂ ਨੂੰ, ਬਾਹਰ ਦੀ ਥੋੜੀ ਜੀ ਔਖਿਆਈ ਹੋ ਜਾਣੀ ਆ।
ਚਲੋ ਜੀ।
ਬਾਕੀ ਮੀਂਹ ਮੂੰਹ ਦੋਸਤੋ ਕਾਫੀ ਪੈ ਰਿਹਾ, ਉਹਦੇ ਕਰਕੇ ਥੋੜਾ ਬਾਹਰ ਕੱਢਿਆ ਤੇ ਪਸ਼ੂ ਭਿੱਜਦੇ ਆ, ਇਸ ਕਰਕੇ ਆਪਾਂ ਥੋੜਾ ਜਿਹਾ ਅੰਦਰੋਂ ਤੁਹਾਨੂੰ ਇੱਕ ਦੋ ਵਾਰੀ ਮਾੜਾ ਘੁਮਾ ਕੇ ਦਿਖਾ ਦਿੰਦੇ ਆ। ਤੋਰਦੀ ਤਰਦੀ ਵੈੜ ਪੂਰੀ ਵਧੀਆ ਦੇਖ ਸਕਦੇ ਹੋ ਤੁਸੀਂ, ਠੀਕ ਹੈ ਜੀ। ਸੋ ਤੋਰਾ ਤਾਰਾ ਚੰਗਾ। ਹੁਣ ਵੈਸੇ ਸਮਾਂ ਵੀ ਜਿਹੜਾ ਤਕਰੀਬਨ ਕੋਈ ਤਿੰਨ, ਸਾਢੇ ਤਿੰਨ, ਚਾਰ ਵਜੇ ਦਾ। ਤੇ ਸਵੇਰ ਚਵਾਈ ਕਿੰਨੇ ਕੁ ਵਜੇ ਕਰਤੀ ਸੀ ਜਸਵੰਤ?
ਇਹ ਸਾਢੇ ਸੱਤ ਵਜੇ ਕੀਤੀ ਸੰਧੂ ਸਾਹਿਬ, ਸੱਤ ਵਜੇ ਉੱਠੇ, ਮੀਂਹ ਮੂੰਹ ਜਿਹਾ ਪੈਣ ਡਿਆ ਸੀ।
ਸਾਢੇ ਸੱਤ ਵਜੇ, ਠੀਕ ਹੈ ਜੀ। ਲਓ ਵੀ ਸਾਢੇ ਸੱਤ ਵਜੇ ਦੋਸਤੋ ਮਾਰਨਿੰਗ ਚਵਾਈ ਜਿਹੜੀ ਇਹਦੀ ਹੋ ਚੁੱਕੀ ਆ, ਠੀਕ ਆ।
ਵੇਖੋ ਬੂਥੀ ਬਾਤੀ। ਹਾਂਜੀ,
ਬਾਕੀ ਪੂਰੇ ਵੱਡੇ ਕੱਦ ਕਾਠ ਦੀ ਆ, ਤੇ ਬਾਕੀ ਬਹੁਤ ਕੱਚਾ ਦੁੱਧ ਵੀ ਤੁਹਾਨੂੰ ਦੱਸ ਦਿੱਤਾ ਵੀ ਉੱਨੀ ਕੁ ਲੀਟਰ ਇਸ ਵਕਤ ਇਹਦੇ ਥੱਲੇ ਹਾਜ਼ਰ ਆ।
ਪੂਰੀ ਤੇ ਸੰਧੂ ਸਾਹਿਬ ਮੇਰੇ ਜਿੱਡੀ ਆ ਤੇ। ਹਾਂਜੀ, ਹਾਂ, ਜਿੱਦਾਂ ਮਰਜ਼ੀ ਕੋਈ ਭੈਣ ਭਰਾ ਤਸੱਲੀ ਕਰਕੇ ਲਵੇ।
ਠੀਕ ਹੈ ਜੀ।
ਫੇਰ ਘੁਮਾ ਦਈਏ।
ਹਾਂ, ਘੁਮਾਓ ਇੱਕ ਵਾਰੀ ਹੋਰ ਵੀਰੇ। ਠੀਕ ਹੈ ਜੀ, ਲੈ
ਲਓ ਜੀ, ਬਾਹਰ ਦਿਖਾਉਣਾ ਹੈ ਕੱਢ ਕੇ, ਮੀਂਹ ਬੜਾ ਜ਼ਿਆਦਾ ਪਿਆ। ਬਾਹਰ ਵੀ ਦਿਖਾ ਦਿਓ ਸੰਧੂ ਸਾਹਿਬ ਬਾਹਰ।
ਆ ਬਾਰਿਸ਼ ਵੀ ਦਿਖਾ ਦਿਖਾ ਦਿੱਤੀ ਹੈ ਜੀ, ਇੱਕ ਵਾਰੀ ਫੇਰ ਦਿਖਾ ਦਿੰਦੇ ਆ।
ਅੱਛਾ, ਦਿਖਾ ਦਿਓ ਸੰਧੂ ਸਾਹਿਬ।
ਆਹੋ, ਲਓ ਵੀ ਭਰਾਵੋ, ਠੀਕ ਹੈ ਜੀ। ਸੋ ਮੀਂਹ ਪੈਣ ਡਿਆ, ਇਸ ਕਰਕੇ ਆਪਾਂ ਥੋੜਾ ਜਿਹਾ ਬਾਹਰ ਕੱਢ ਕੇ ਨਹੀਂ ਵਿਖਾਈਗੇ ਪਸ਼ੂ। ਸੋ ਬਰਸਾਤ ਕਾਫੀ ਹੋ ਰਹੀ ਹੈ, ਠੀਕ ਹੈ ਜੀ, ਉਹਦੇ ਕਰਕੇ। ਤੇ ਇਹ ਜਸਵੰਤ ਵੀਰੇ ਦੋ ਹੀ ਆਪਣੇ ਕੋਲ ਅੱਜ ਨਗ ਨੇ, ਠੀਕ ਹੈ।
ਹਾਂਜੀ,
ਤੇ ਨੰਬਰ ਇੱਕ ਬੋਲ ਦਈਏ ਆਪਦੇ।
ਅਠਾਸੀ ਨੌ ਇਕਿਆਸੀ ਬੱਤੀ ਹਜ਼ਾਰ,
ਠੀਕ ਹੈ ਜੀ,
ਅਠਾਸੀ ਨੌ ਇਕਿਆਸੀ ਤੇ ਬੱਤੀ ਹਜ਼ਾਰ।
ਠੀਕ ਹੈ ਜੀ।
ਹਾਂਜੀ
ਲਓ ਵੀ ਭਰਾਵੋ, ਅੱਜ ਦੋ ਹੀ ਐਨੀਮਲ ਨੇ ਵੀਰ ਦੇ ਕੋਲੇ ਵਿਕਾਊ, ਵੀਰ ਦੇ ਕਿੱਲੇ ਤੇ।
ਹਾਂਜੀ,
ਤੇ ਇੱਕ ਤੀਜੇ ਸੂਬੇ ਵੈੜ ਤੁਹਾਨੂੰ ਦਿਖਾਤੀ ਆਪਾਂ, ਤੇ ਇੱਕ ਇੱਧਰ ਜਿਹੜਾ ਦੂਜਾ ਸੂਆ ਸੂਈ ਵੈੜ ਆ, ਠੀਕ ਹੈ ਜੀ।
ਤੂੰ ਚੁੰਗ ਜਾ
ਤੇ ਤਕਰੀਬਨ ਪੰਦਰਾਂ ਸੋਲਾਂ ਲੀਟਰ ਇਹਦੇ ਥੱਲੇ ਇਸ ਵਕਤ ਕੱਚਾ ਦੁੱਧ ਤੇ ਉੱਨੀ ਲੀਟਰ ਤੋਂ ਪਲੱਸ ਇਹਦੇ ਥੱਲੇ ਕੱਚਾ ਦੁੱਧ ਇਸ ਵਕਤ ਹਾਜ਼ਰ ਆ।
ਮੰਨ ਕੇ। ਹਾਂਜੀ।
ਸੋ ਬਾਕੀ ਮੇਰੇ ਭਰਾਵੋ, ਪਸ਼ੂ ਚੰਗੇ ਲੱਗੇ ਤੇ ਵੀਡੀਓ ਜ਼ਰੂਰ ਸ਼ੇਅਰ ਕਰ ਦਿਓ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।